ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 653 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 654 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ। ਰਾਗ ਸੋਰਠ ਘਰ ਪਹਿਲੇ ਵਿੱਚ ਭਗਤ ਕਬੀਰ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਬੁੱਤ ਪੂਜ ਪੂਜ ਹਿੰਦੂ ਮੂਵੇ, ਤੁਰਕ ਮੂਵੇ ਸਿਰ ਨਾਈ। ਹਿੰਦੂ ਲੋਕ ਬੁੱਤਾਂ ਦੀ ਪੂਜਾ ਕਰ ਕਰਕੇ ਖੁਆਰ ਹੋ ਰਹੇ ਹਨ। ਮੁਸਲਮਾਨ ਰੱਬ ਨੂੰ ਮੱਕੇ ਵਿੱਚ ਹੀ ਸਮਝ ਕੇ ਉਧਰ ਸਿਜਦੇ ਕਰ ਰਹੇ ਹਨ। ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਤ ਦੋਹੂ ਨਾ ਪਾਈ। ਭਗਤ ਕਬੀਰ ਜੀ ਫਰਮਾਉਂਦੇ ਹਨ ਕਿ ਹਿੰਦੂਆਂ ਨੇ ਆਪਣੇ ਮੁਰਦੇ ਸਾੜ ਦਿੱਤੇ ਤੇ ਮੁਸਲਮਾਨਾਂ ਨੇ ਦੱਬ ਦਿੱਤੇ। ਇਸੇ ਵਿੱਚ ਹੀ ਝਗੜਦੇ ਰਹੇ ਕਿ ਸੱਚਾ ਕੌਣ ਹੈ। ਹੇ ਪ੍ਰਭੂ ਪਰਮਾਤਮਾ, ਤੂੰ ਕਿਹੋ ਜਿਹਾ ਹੈ? ਇਹ ਸਮਝ ਦੋਹਾਂ ਧਿਰਾਂ ਨੂੰ ਨਾ ਪਈ। ਮਨ ਰੇ ਸੰਸਾਰ ਅੰਧ ਗਹੇਰਾ। ਹੇ ਮੇਰੇ ਮਨ, ਅਗਿਆਨਤਾ ਦੇ ਕਾਰਨ ਸਿਮਰਨ ਤੋਂ ਖੁੰਝ ਕੇ ਸੰਸਾਰ ਇੱਕ ਹਨੇਰਾ ਖਾਤਾ ਬਣਿਆ ਪਿਆ ਹੈ। ਚੌਹ ਦਿਸ ਪਸਰਿਓ ਹੈ ਜਮ ਜੇਵਰਾ ਰਹਾਓ। ਅਤੇ ਚੌਹੀਂ ਪਾਸੇ ਜਮਾਂ ਦੀ ਫਾਹੀ ਖਿਲਰੀ ਪਈ ਹੈ। ਭਾਵ ਲੋਕ ਉਹ ਕੰਮ ਕਰ ਰਹੇ ਹਨ ਜਿਨ੍ਹਾਂ ਨਾਲ ਹੋਰ ਵਧੀਕ ਅਗਿਆਨਤਾ ਵਿੱਚ ਫਸਦੇ ਜਾਣ। ਰਹਾਓ। ਕਬਿਤ ਪੜੇ ਪੜ ਕਬਿਤਾ ਮੂਵੇ, ਕਪੜ ਕਿਦਾਰੈ ਜਾਈ। ਵਿਦਵਾਨ ਕਵੀ ਲੋਕ ਆਪੋ ਆਪਣੀ ਕਾਵਿ ਰਚਨਾ ਪੜ੍ਹਨ ਭਾਵ ਵਿਦਿਆ ਦੇ ਮਾਣ ਵਿੱਚ ਹੀ ਮਸਤ ਹਨ। ਕਾਪੜੀ ਆਦਿਕ ਸਾਧੂ ਕੇਦਾਰਾ ਆਦਿਕ ਤੀਰਥਾਂ ਤੇ ਜਾ ਕੇ ਜੀਵਨ ਵਿਅਰਥ ਗਵਾਉਂਦੇ ਹਨ। ਜਟਾ ਧਾਰ ਧਾਰ ਜੋਗੀ ਮੂਵੇ, ਤੇਰੀ ਗਤ ਇਨਹਿ ਨਾ ਪਾਈ। ਜੋਗੀ ਲੋਕ ਜਟਾ ਰੱਖ ਰੱਖ ਕੇ ਹੀ ਇਹ ਸਮਝਦੇ ਰਹੇ ਕਿ ਇਹੀ ਰਾਹ ਠੀਕ ਹੈ। ਹੇ ਪ੍ਰਭੂ, ਤੇਰੀ ਬਾਬਤ ਸੂਝ ਇਹਨਾਂ ਲੋਕਾਂ ਨੂੰ ਵੀ ਨਾ ਪਈ। ਦਰਬ ਸੰਚ ਸੰਚ ਰਾਜੇ ਮੂਵੇ, ਗੱਡ ਲਏ ਕੰਚਨ ਭਾਰੀ। ਰਾਜੇ ਧਨ ਜੋੜ ਜੋੜ ਕੇ ਉਮਰਾਂ ਗਵਾ ਗਏ। ਉਹਨਾਂ ਸੋਨੇ ਆਦਿਕ ਦੇ ਢੇਰ ਭਾਵ ਖਜ਼ਾਨੇ ਧਰਤੀ ਵਿੱਚ ਦੱਬ ਰੱਖੇ ਤੇ ਜਦੋਂ ਗਏ ਨਾਲ ਕੁਝ ਵੀ ਨਹੀਂ ਲੈ ਗਏ। ਵੇਦ ਪੜੇ ਪੜ ਪੰਡਤ ਮੂਵੇ, ਰੂਪ ਦੇਖ ਦੇਖ ਨਾਰੀ। ਪੰਡਤ ਲੋਕ ਵੇਦ ਪਾਠੀ ਹੋਣ ਦੇ ਹੰਕਾਰ ਵਿੱਚ ਖਪਦੇ ਰਹੇ ਤੇ ਖਪਦੇ ਹਨ ਤੇ ਇਸਤਰੀਆਂ ਸ਼ੀਸ਼ੇ ਵਿੱਚ ਆਪਣੇ ਰੂਪ ਤੱਕਣ ਵਿੱਚ ਹੀ ਜ਼ਿੰਦਗੀ ਅਜਾਈਂ ਬਿਤਾ ਰਹੀਆਂ ਹਨ।
ਰਾਮ ਨਾਮ ਬਿਨ ਸਭੈ ਬਿਗੂਤੇ, ਦੇਖੋ ਨਿਰਖ ਸਰੀਰਾ। ਆਪੋ ਆਪਣੇ ਅੰਦਰ ਝਾਤ ਮਾਰ ਕੇ ਵੇਖ ਲਵੋ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਤੋਂ ਬਿਨਾਂ ਸਭ ਜੀਵ ਖੁਆਰ ਹੋ ਰਹੇ ਹਨ। ਹਰਿ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ ਕਬੀਰਾ। ਕਬੀਰ ਸਿੱਖਿਆ ਦੀ ਗੱਲ ਆਖਦਾ ਹੈ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੂੰ ਜੀਵਨ ਦੀ ਸਹੀ ਸੂਝ ਨਹੀਂ ਪੈਂਦੀ। ਜਬ ਜਰੀਐ ਤਬ ਹੋਏ ਭਸਮ ਤਨ, ਰਹੈ ਕਿਰਮ ਦਲ ਖਾਈ। ਮਰਨ ਪਿੱਛੋਂ ਜੇ ਸਰੀਰ ਚਿਖਾ ਵਿੱਚ ਸਾੜਿਆ ਜਾਏ ਤਾਂ ਇਹ ਸੁਆਹ ਹੋ ਜਾਂਦਾ ਹੈ। ਜੇ ਕਬਰ ਵਿੱਚ ਟਿਕਿਆ ਰਹੇ ਤਾਂ ਕੀੜਿਆਂ ਦਾ ਦਲ ਇਸ ਨੂੰ ਖਾ ਜਾਂਦਾ ਹੈ। ਕਾਚੀ ਗਾਗਰ ਨੀਰ ਪਰਤ ਹੈ, ਯਾ ਤਨ ਕੀ ਇਹ ਬਡਾਈ। ਜਿਵੇਂ ਕੱਚੇ ਘੜੇ ਵਿੱਚ ਪਾਣੀ ਪੈਂਦਾ ਹੈ ਤੇ ਘੜਾ ਗਲ ਕੇ ਪਾਣੀ ਬਾਹਰ ਨਿਕਲ ਜਾਂਦਾ ਹੈ, ਤਿਵੇਂ ਸਵਾਸ ਮੁੱਕ ਜਾਣ ਤੇ ਸਰੀਰ ਵਿੱਚੋਂ ਵੀ ਜਿੰਦ ਨਿਕਲ ਜਾਂਦੀ ਹੈ। ਸੋ ਇਸ ਸਰੀਰ ਦਾ ਇਤਨਾ ਕੁ ਹੀ ਮਾਣ ਹੈ ਜਿਤਨਾ ਕੱਚੇ ਘੜੇ ਦਾ। ਕਾਹੇ ਭਈਆ ਫਿਰਤੋ ਫੂਲਿਆ ਫੂਲਿਆ। ਹੇ ਭਾਈ, ਤੂੰ ਕਿਸ ਗੱਲੇ ਹੰਕਾਰ ਵਿੱਚ ਆਫਰਿਆ ਫਿਰਦਾ ਹੈ? ਜਬ 10 ਮਾਸ ਉਰਦ ਮੁਖ ਰਹਤਾ, ਸੋ ਦਿਨ ਕੈਸੇ ਭੂਲਿਆ। ਰਹਾਉ। ਤੈਨੂੰ ਉਹ ਸਮਾਂ ਕਿਉਂ ਭੁੱਲ ਗਿਆ ਹੈ ਜਦੋਂ ਤੂੰ ਮਾਂ ਦੇ ਪੇਟ ਵਿੱਚ 10 ਮਹੀਨੇ ਉਲਟਾ ਟਿਕਿਆ ਰਿਹਾ ਸੈਂ? ਰਹਾਉ। ਜਿਉ ਮਧ ਮਾਖੀ ਤਿਉ ਸਠੋਰ ਰਸ, ਜੋਰ ਜੋਰ ਧਨ ਕੀਆ।
ਜਿਵੇਂ ਮੱਖੀ ਫੁੱਲਾਂ ਦਾ ਰਸ ਜੋੜ-ਜੋੜ ਕੇ ਸ਼ਹਿਦ ਇਕੱਠਾ ਕਰਦੀ ਹੈ, ਤਿਵੇਂ ਮੂਰਖ ਬੰਦੇ ਨੇ ਸਰਫੇ ਕਰ ਕਰਕੇ ਧਨ ਜੋੜਿਆ, ਪਰ ਆਖਰ ਉਹ ਬੇਗਾਨਾ ਹੀ ਹੋ ਗਿਆ। ਮਰਤੀ ਬਾਰ ਲਿਹੋ ਲਿਹੋ ਕਰੀਐ, ਭੂਤ ਰਹਿਨ ਕਿਉ ਦੀਆ। ਮੌਤ ਆਈ ਤਾਂ ਸਭ ਇਹੀ ਆਖਦੇ ਹਨ, ਲੈ ਚਲੋ, ਲੈ ਚਲੋ, ਛੇਤੀ ਲੈ ਚਲੋ, ਹੁਣ ਇਹ ਬੀਤ ਚੁੱਕਿਆ ਹੈ, ਬਹੁਤਾ ਚਿਰ ਘਰ ਵਿੱਚ ਰੱਖਣ ਦਾ ਕੋਈ ਲਾਭ ਨਹੀਂ। ਦਿਉਹਰੀ ਲਉ ਬਰੀ ਨਾਰ ਸੰਗ ਭਈ, ਆਗੈ ਸਜਨ ਸੁਹੇਲਾ। ਘਰ ਦੀ ਬਾਹਰਲੀ ਦਹਿਲੀਜ਼ ਤੱਕ ਵਹੁਟੀ ਉਸ ਮੁਰਦੇ ਦੇ ਨਾਲ ਜਾਂਦੀ ਹੈ, ਅਗਾਂਹ ਸੱਜਣ ਮਿੱਤਰ ਚੁੱਕ ਲੈਂਦੇ ਹਨ। ਮਰ ਕਟ ਲਉ ਸਭ ਲੋਗ ਕੁਟੰਬ ਭਇਓ, ਆਗੈ ਹੰਸ ਅਕੇਲਾ। ਮਸਾਣਾਂ ਤੱਕ ਪਰਿਵਾਰ ਦੇ ਬੰਦੇ ਤੇ ਹੋਰ ਲੋਕ ਜਾਂਦੇ ਹਨ, ਪਰ ਪਰਲੋਕ ਵਿੱਚ ਤਾਂ ਜੀਵ ਆਤਮਾ ਇਕੱਲਾ ਹੀ ਜਾਂਦਾ ਹੈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਪਰੇ ਕਾਲ ਗ੍ਰਸ ਕੂਆ। ਕਬੀਰ ਆਖਦਾ ਹੈ, ਹੇ ਬੰਦੇ ਸੁਣ, ਤੂੰ ਉਸ ਖੂਹ ਵਿੱਚ ਡਿੱਗਿਆ ਪਿਆ ਹੈ ਜਿਸ ਨੂੰ ਮੌਤ ਨੇ ਘੇਰਿਆ ਹੋਇਆ ਹੈ, ਭਾਵ ਮੌਤ ਅਵੱਸ਼ ਆਉਂਦੀ ਹੈ। ਮਰਨਾ ਸੱਚ ਹੈ ਤੇ ਜਿਊਣਾ ਝੂਠ ਹੈ।
ਝੂਠੀ ਮਾਇਆ ਆਪ ਬੰਧਾਇਆ, ਜਿਉ ਨਲਨੀ ਭਰਮ ਸੂਆ। ਪਰ ਤੂੰ ਆਪਣੇ ਆਪ ਨੂੰ ਇਸ ਮਾਇਆ ਨਾਲ ਬੰਨ੍ਹ ਰੱਖਿਆ ਹੈ, ਜਿਸ ਨਾਲ ਸਾਥ ਨਹੀਂ ਨਿਭਣਾ। ਜਿਵੇਂ ਤੋਤਾ ਮੌਤ ਦੇ ਡਰ ਤੋਂ ਆਪਣੇ ਆਪ ਨੂੰ ਨਲਨੀ ਨਾਲ ਚੰਬੇੜ ਰੱਖਦਾ ਹੈ। ਨੋਟ: ਨਲਨੀ ਨਾਲ ਚੰਬੜਨਾ ਤੋਤੇ ਦੀ ਫਾਹੀ ਦਾ ਕਾਰਨ ਬਣਦਾ ਹੈ। ਮਾਇਆ ਨਾਲ ਚੰਬੜੇ ਰਹਿਣਾ ਮਨੁੱਖ ਦੀ ਆਤਮਿਕ ਮੌਤ ਦਾ ਕਾਰਨ ਬਣਦਾ ਹੈ। ਕਈ ਲੋਕ ਬਹੁਤ ਮਾਇਆਧਾਰੀ ਹੁੰਦੇ ਹਨ, ਬੜਾ ਪੈਸਾ ਵੀ ਇਕੱਠਾ ਕਰ ਲੈਂਦੇ ਹਨ, ਪਰ ਜਦੋਂ ਬਜ਼ੁਰਗ ਹੋ ਜਾਂਦੇ ਹਨ ਤੇ ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਕਿਉਂਕਿ ਜੋ ਮਾਇਆ ਹੈ ਇਹ ਫਿਰ ਇਹੀ ਉਸ ਦੀ ਮੌਤ ਦਾ ਕਾਰਨ ਬਣ ਜਾਂਦੀ ਹੈ। ਫਿਰ ਜੋ ਉਸਦੇ ਅਗਾਂਹ ਬਜ਼ੁਰਗ ਦੇ ਬੱਚੇ ਹੁੰਦੇ ਨੇ, ਸੋਚਦੇ ਨੇ ਜਦੋਂ ਇਹ ਮਰੇ ਤੇ ਫਿਰ ਮਾਇਆ ਸਾਡੀ ਹੋ ਜਾਵੇ। ਇਸ ਕਰਕੇ ਇਹ ਮਾਇਆ ਕਿਸੇ ਦੀ ਨਹੀਂ ਹੁੰਦੀ। ਮਾਇਆ ਪਿੱਛੇ ਰੱਬ ਨੂੰ ਨਹੀਂ ਭੁਲਾਉਣਾ ਚਾਹੀਦਾ। ਵੇਦ ਪੁਰਾਨ ਸਭੈ ਮਤ ਸੁਨ ਕੈ, ਕਰੀ ਕਰਮ ਕੀ ਆਸਾ। ਜਿਨ੍ਹਾਂ ਸਿਆਣੇ ਬੰਦਿਆਂ ਨੇ ਵੇਦ ਪੁਰਾਨ ਆਦਿਕਾਂ ਦੇ ਸਾਰੇ ਮਤ ਸੁਣ ਕੇ ਕਰਮਕਾਂਡ ਦੀ ਆਸ ਰੱਖੀ, ਇਹ ਆਸ ਰੱਖੀ ਕਿ ਕਰਮਕਾਂਡ ਨਾਲ ਜੀਵਨ ਸੌਰੇਗਾ, ਜੀਵਨ ਚੰਗਾ ਹੋਏਗਾ। ਕਾਲ ਗ੍ਰਸਤ ਸਭ ਲੋਗ ਸਿਆਣੇ, ਉਠ ਪੰਡਤ ਪੈ ਚਲੇ ਨਿਰਾਸਾ। ਉਹ ਸਾਰੇ ਆਤਮਿਕ ਮੌਤ ਵਿੱਚ ਹੀ ਗ੍ਰਸੇ ਰਹੇ। ਪੰਡਤ ਲੋਕ ਵੀ ਆਸ ਪੂਰੀ ਹੋਣ ਤੋਂ ਬਿਨਾਂ ਹੀ ਉੱਠ ਕੇ ਚਲੇ ਗਏ, ਜਗਤ ਤਿਆਗ ਗਏ। ਮਨ ਰੇ ਸਰਿਓ ਨਾ ਏਕੈ ਕਾਜਾ। ਹੇ ਮਨ, ਤੇਥੋਂ ਇਹ ਇੱਕ ਕੰਮ ਵੀ ਜੋ ਕਰਨ ਯੋਗ ਸੀ ਨਹੀਂ ਹੋ ਸਕਿਆ। ਭਜਿਓ ਨਾ ਰਘੁਪਤ ਰਾਜਾ। ਰਹਾਉ। ਕਿਹੜਾ ਕੰਮ ਸੀ ਕਰਨ ਯੋਗ? ਭਗਤ ਕਬੀਰ ਜੀ ਆਖਦੇ ਨੇ, ਤੂੰ ਪ੍ਰਕਾਸ਼ ਰੂਪ ਪਰਮਾਤਮਾ ਦਾ ਭਜਨ ਨਹੀਂ ਕੀਤਾ, ਤੂੰ ਬੰਦਗੀ ਨਹੀਂ ਕੀਤੀ। ਬੰਦਾ ਹੋ ਕੇ ਬੰਦਗੀ ਨਾ ਕੀਤੀ ਤੇ ਫਿਰ ਬੰਦਾ ਅਖਵਾਉਣ ਦਾ ਕੀ ਫਾਇਦਾ? ਉਹ ਬੰਦਿਆ, ਇਸ ਜੱਗ ਤੇ ਆਇਆ, ਚੰਗੇ ਕਰਮ ਕਮਾ ਲੈ, ਪਰਮਾਤਮਾ ਦਾ ਨਾਮ ਜਪ ਲੈ, ਫਿਰ ਤੇਰਾ ਅੱਗਾ ਸੁਖਾਲਾ ਹੋ ਜਾਵੇਗਾ। ਰਹਾਉ। ਬਨ ਖੰਡ ਜਾਏ ਜੋਗ ਤਪ ਕੀਨੋ, ਕੰਦ ਮੂਲ ਚੁਨ ਖਾਇਆ। ਕਈ ਲੋਕਾਂ ਨੇ ਜੰਗਲਾਂ ਵਿੱਚ ਜਾ ਕੇ ਯੋਗ ਸਾਧੇ, ਤਪ ਕੀਤੇ, ਗਾਜਰ ਮੂਲੀ ਪੱਤੇ ਆਦਿਕ ਚੁਣ ਕੇ ਖਾ ਕੇ ਗੁਜ਼ਾਰਾ ਕੀਤਾ। ਨਾਦੀ ਬੇਦੀ ਸ਼ਬਦੀ ਮੋਨੀ, ਜਮ ਕੇ ਪਟੈ ਲਿਖਾਇਆ। ਜੋਗੀ ਕਰਮਕਾਂਡੀ ਲੱਖ ਆਖਣ ਵਾਲੇ ਜੋਗੀ ਮੌਨ ਧਾਰੀ, ਇਹ ਸਾਰੇ ਜਮ ਦੇ ਲੇਖੇ ਵਿੱਚ ਹੀ ਲਿਖੇ ਗਏ, ਭਾਵ ਇਹਨਾਂ ਦੇ ਸਾਧਨ ਮੌਤ ਦੇ ਡਰ ਤੋਂ ਬਚਾ ਨਹੀਂ ਸਕਦੇ। ਭਗਤ ਨਾਰਦੀ ਹਿਰਦੈ ਨ ਆਈ, ਕਾਸ਼ ਕੂਸ਼ ਤਨ ਦੀਨਾ। ਜਿਸ ਮਨੁੱਖ ਦੇ ਸਰੀਰ ਉੱਤੇ ਤਾਂ ਧਾਰਮਿਕ ਚਿੰਨ੍ਹ, ਚੱਕਰ ਆਦਿਕ ਲਾ ਲਏ ਹਨ, ਜਿਸ ਮਨੁੱਖ ਨੇ ਆਪਣੇ ਸਰੀਰ ਉੱਤੇ ਧਾਰਮਿਕ ਚਿੰਨ੍ਹ, ਚੱਕਰ ਆਦਿਕ ਲਾ ਲਏ ਹਨ, ਪਰ ਪ੍ਰੇਮਾ ਭਗਤੀ ਉਸ ਦੇ ਹਿਰਦੇ ਵਿੱਚ ਪੈਦਾ ਨਹੀਂ ਹੋਈ। ਰਾਗ ਰਾਗਨੀ ਡਿੰਪ ਹੋਏ ਬੈਠਾ, ਉਨ ਹਰ ਪੈ ਕਿਹਾ ਲੀਨਾ। ਜੋ ਰਾਗ ਰਾਗਨੀਆਂ ਤਾਂ ਗਾਉਂਦਾ ਹੈ, ਪਰ ਨਿਰਾ ਪਖੰਡ ਮੂਰਤੀ ਹੀ ਬਣ ਬੈਠਾ ਹੈ। ਅਜਿਹੇ ਮਨੁੱਖ ਨੂੰ ਪਰਮਾਤਮਾ ਪਾਸੋਂ ਕੁਝ ਨਹੀਂ ਮਿਲਦਾ। ਪਰਿਓ ਕਾਲ ਸਭੈ ਜਗ ਊਪਰ ਮਾਹੇ, ਲਿਖੇ ਭਰਮ ਗਿਆਨੀ। ਸਾਰੇ ਜਗਤ ਉੱਤੇ ਕਾਲ ਦਾ ਸਹਿਮ ਪਿਆ ਹੋਇਆ ਹੈ। ਭਰਮੀ ਗਿਆਨੀ ਵੀ ਉਸੇ ਹੀ ਲੇਖੇ ਵਿੱਚ ਲਿਖੇ ਗਏ ਹਨ, ਉਹ ਵੀ ਮੌਤ ਦੇ ਸਹਿਮ ਵਿੱਚ ਹੀ ਹਨ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹੇ ਜਾਨੀ। ਹੇ ਕਬੀਰ, ਆਖ ਕਿ ਜਿਨ੍ਹਾਂ ਮਨੁੱਖਾਂ ਨੇ ਪ੍ਰੇਮਾ ਭਗਤੀ ਕਰਨੀ ਸਮਝ ਲਈ ਹੈ, ਉਹ ਮੌਤ ਦੇ ਸਹਿਮ ਤੋਂ ਆਜ਼ਾਦ ਹੋ ਗਏ ਹਨ। ਉਹਨਾਂ ਨੂੰ ਫਿਰ ਮੌਤ ਨਹੀਂ ਸਤਾਉਂਦੀ। ਭਗਤ ਕਬੀਰ ਜੀ ਸੋਰਠ ਰਾਗ ਵਿੱਚ ਆਪਣੀ ਬਾਣੀ ਵਿੱਚ ਇਉਂ ਫਰਮਾਨ ਕਰਦੇ ਹਨ, ਬੰਦਿਆ, ਜੇ ਇਸ ਸੰਸਾਰ ਤੇ ਮਨੁੱਖਾ ਦੇਹੀ ਲੈ ਕੇ ਆਇਆ ਤੇ ਉਸ ਪਰਮਾਤਮਾ ਦਾ ਨਾਮ ਸਿਮਰਨ ਕਰਿਆ ਕਰ, ਜਿਸ ਨੇ ਤੈਨੂੰ ਅੰਤ ਵੇਲੇ ਪਾਰ ਲੰਘਾਉਣਾ ਹੈ। ਕਿਉਂਕਿ ਜੋ ਮਾਇਆ ਦਾ ਖਿਲਾਰਾ ਹੈ, ਇਹ ਇਸੇ ਤਰ੍ਹਾਂ ਖਿਲਰਿਆ ਹੀ ਰਹਿ ਜਾਣਾ ਹੈ। ਤੇ ਆਖਰ ਜਿਨ੍ਹਾਂ ਵਾਸਤੇ ਤੂੰ ਠੱਗੀਆਂ ਮਾਰਦਾ ਹੈ, ਦਿਨ ਰਾਤ ਝੂਠ ਬੋਲਦਾ ਹੈ, ਲੋਕਾਂ ਨਾਲ ਝਗੜੇ ਕਰਦਾ ਹੈ ਨਾ ਮਾਇਆ ਵਾਸਤੇ, ਉਹ ਤੇਰੀ ਇੱਥੇ ਧਰੀ ਧਰਾਈ ਰਹਿ ਜਾਣੀ ਹੈ, ਤੇਰੇ ਨਾਲ ਨਹੀਂ ਜਾਣੀ ਜਦੋਂ ਕਾਲ ਨੇ ਆ ਘੇਰਨਾ ਹੈ।
ਪਰਿਓ ਕਾਲ ਸਭੈ ਜਗ ਊਪਰ ਮਾਹੇ, ਲਿਖੇ ਭਰਮ ਗਿਆਨੀ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹੇ ਜਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 654 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 655 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮਾਫੀ। ਗੁਰੂ ਪਿਆਰਿਓ, ਰੋਜ਼ਾਨਾ ਗੁਰਬਾਣੀ ਵਿਆਖਿਆ ਸਹਿਤ ਸਰਵਣ ਕਰਨ ਲਈ ਸਾਡੇ YouTube channel Sarbat Da Bhala TV ਨੂੰ ਸਬਸਕ੍ਰਾਈਬ ਕਰੋ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।